ਮੰਨਦਾ ਨਹੀਂ। ਉਹ ਆ ਬੁੰਗੋ। ਮਾਮਾ ਸਾਈਡ 'ਚ ਹੋਈਆ। ਮਾਮਾ ਸਾਈਡ 'ਚ ਹੋਈਆ। ਇਹ ਇਹ ਉਹ ਬੱਜੇ, ਉਹ ਬੱਜੇ।
ਹਾਂਜੀ, ਜਿਹੜੇ ਚੱਕੀ ਦੇ ਕੰਢੇ ਕੋਲ ਕੋਲ ਰਹਿੰਦੇ ਪਏ ਨੇ, ਆਪਣਾ ਘਰ-ਬਾਰ ਖਾਲੀ ਕੀਤਾ ਜਾਵੇ।
ਮੈਂ ਬੋਲਿਆ, ਮੈਂ ਕਿਹਾ ਬੋਲਿਆ ਨਾ, ਉਹ ਚੀਜ਼ ਦੇ ਇਹ ਬੋਲਿਆ ਵੀ ਆਣੇ ਵਾਸਤੇ।
ਸ਼੍ਰੀਮਾਨ ਜੀ, ਜਿਹੜੇ ਚੱਕੀ ਦੇ ਕਿਨਾਰੇ ਕਿਨਾਰੇ ਰਹਿੰਦੇ ਪਏ ਨੇ, ਆਪਣਾ ਘਰ ਨੂੰ ਖਾਲੀ ਕੀਤਾ ਜਾਵੇ, ਬਾਹਰ ਆ ਜਾਣ।
ਗੱਡੀਆਂ ਰੋਕੋ ਯਾਰ। ਰੋਕੋ ਯਾਰ, ਗੱਡੀਆਂ ਰੋਕ।
ਐਕਚੁਅਲੀ ਸਾਨੂੰ ਨਾ ਲਗਭਗ ਦੁਪਹਿਰੇ ਇੱਕ ਵਜੇ ਇਨਫੋਰਮੇਸ਼ਨ ਆਈ ਸੀ ਡੀਸੀ ਆਫਿਸ ਤੋਂ ਕਿ ਕਮਲ ਆਪਣੇ ਜ਼ੋਨ ਹੋਟਲ ਦੇ ਬੈਕ ਸਾਈਡ ਵਾਲਾ ਏਰੀਆ, ਉੱਥੇ ਚੱਕੀ 'ਚ ਬਹੁਤ ਜ਼ਿਆਦਾ ਪਾਣੀ ਆਉਣ ਦੇ ਕਾਰਨ ਇਹ ਡੇਂਜਰ ਏਰੀਆ 'ਚ ਆ ਗਿਆ ਤੇ ਆਪਾਂ ਲਗਭਗ ਦਸ ਮਿੰਟਾਂ 'ਚ ਆਪਾਂ ਸਾਰੇ ਇੱਥੇ ਪਹੁੰਚੇ ਹਾਂ ਤੇ ਨਾਲ ਜਿਹੜੇ ਵੀ ਘਰ ਸੀਗੇ ਚੱਕੀ ਦੇ ਕੰਢੇ ਕੰਢੇ ਦੇ, ਆਪਾਂ ਉਹ ਇਵੈਕੂਏਟ ਕਰਾ ਰਹੇ ਹਾਂ। ਘਟਨਾ ਕੋਈ ਨਹੀਂ ਹੋਈ, ਪਰ ਆਪਾਂ for just for safety measure ਸਾਰਿਆਂ ਨੂੰ ਇਵੈਕੂਏਟ ਕਰਾਤਾ।
ਕਿੰਨੇ ਘਰ ਆ ਟੋਟਲ?
ਕਿ ਇਹ ਕੋਈ ਦਸ ਬਾਰਾਂ ਘਰ ਹੈਗੇ ਨੇ ਜਿਹੜੇ ਕੰਢੇ ਕੰਢੇ ਨੇ।
ਠੀਕ ਹੈ, ਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤਾ ਗਿਆ ਰਹਿਣ ਦਾ?
ਇਹ ਅ, ਆਪਣੇ ਬੀਡੀਪੀਓ ਸਾਹਿਬ ਆਪਣੀ ਇਵੈਕੂਏਸ਼ਨ ਟੀਮਸ ਭੇਜ ਰਹੇ ਨੇ ਵੀ ਜੋ ਵੀ ਹੁੰਦਾ ਜ਼ਰੂਰੀ ਸਮਾਨ ਹੈ, ਉਹ ਇੱਥੋਂ ਸ਼ਿਫਟ ਕਰ ਸਕਣ।
ਤੇ ਅੱਗੇ ਕਿੱਥੇ ਇਹਨਾਂ ਦਾ ਪ੍ਰਬੰਧ ਕਿੱਥੇ ਕੀਤਾ ਜਾਏਗਾ ਪ੍ਰਸ਼ਾਸਨ ਵੱਲੋਂ?
ਇਹਦਾ ਪ੍ਰਬੰਧ ਇਵੈਕੂਏਸ਼ਨ ਸੈਂਟਰ ਸਾਡੇ ਬਣੇ ਆ, ਪਠਾਨਕੋਟ ਲਈ ਬਣਿਆ, ਇੱਧਰ ਆਪਣੇ ਅ, ਨੰਗਲਪੁਰ ਵੱਲ ਸੈਂਟਰ ਬਣਿਆ, ਉੱਥੇ ਇਹਨਾਂ ਦਾ ਪ੍ਰਬੰਧ ਸਾਰਾ ਕਰ ਦਿੱਤਾ ਗਿਆ।
ਠੀਕ। ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੋਭੀ ਭਾਜੀ।
ਭਾਈ, ਇਹ ਜਿਹੜਾ ਅ, ਬਰਸਾਤ ਦੇ ਕਾਰਨ ਜਿਹੜੀ ਸਮੱਸਿਆ ਰਹੀ, ਕੀ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪ੍ਰਸ਼ਾਸਨ ਨਾਲ ਸਾਨੂੰ ਸਿਰਫ ਇੱਕੋ ਮੈਸੇਜ ਦਿੱਤਾ ਗਿਆ ਕਿ ਆਪਣੇ ਆਪਣੇ ਘਰ ਖਾਲੀ ਕਰ ਦਿਓ। ਉਸ ਤੋਂ ਇਲਾਵਾ ਕੋਈ ਸਾਡੀ ਕੋਈ ਹੈਲਪ ਨਹੀਂ ਕੀਤੀ। ਤੇ ਪਾਣੀ ਜਿਹੜਾ ਪਿਛਲੇ ਡੇਢ ਦੋ ਮਹੀਨੇ ਤੋਂ ਵੱਧ ਰਿਹਾ ਹੌਲੀ ਹੌਲੀ, ਇਹ ਤੁਸੀਂ ਦੇਖ ਸਕਦੇ ਹੋ, ਪਾਣੀ ਦੇਖੋ ਕਿੱਥੇ ਤੱਕ ਚੱਲ ਗਿਆ। ਅਸੀਂ ਕੱਲ ਸਵੇਰ ਦੇ ਤਿੰਨ ਵਜੇ ਦੇ ਉੱਠੇ ਦੇ ਆ ਜੀ, ਨਾ ਅਸੀਂ ਰੋਟੀ ਖਾਧੀ ਆ, ਨਾ ਕੋਈ ਪਾਣੀ ਪੀਤਾ ਆ ਤੇ ਨਾ ਹੀ ਕੱਪੜੇ ਸਾਡੇ ਗਿੱਲੇ ਹੋ ਗਏ ਆ। ਹੁਣ ਅਸੀਂ ਰੇਨਕੋਟ ਪਾ ਕੇ ਘੁੰਮੇ ਦੇ ਆ ਕਿ ਬਾਰਿਸ਼ ਇੰਨੀ ਜ਼ਿਆਦਾ ਵੱਧ ਗਈ ਹੈ।
ਕਿੰਨੇ ਘਰ ਆ ਇੱਥੇ ਟੋਟਲ ਜਿਹੜੇ ਖਾਲੀ ਹੋ ਰਹੇ ਆ?
ਇੱਥੇ ਹਜੇ ਸਿਰਫ ਇੱਕ ਘਰ, ਉਹ ਸਾਹਮਣੇ ਜਿਹੜਾ ਬਿਲਕੁਲ ਢਾਹ ਦੇ ਨਾਲ ਘਰ ਹੈ। ਤਿੰਨ ਘਰ ਜਿਹੜੇ ਖਾਲੀ ਹੋ ਗਏ ਆ, ਉਹਨਾਂ ਨੇ ਸਮਾਨ ਵੀ ਖਾਲੀ ਕਰਤਾ।
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਫਿਲਹਾਲ?
ਕੁਛ ਨਹੀਂ ਕੀਤਾ ਸਾਡਾ ਪ੍ਰਸ਼ਾਸਨ, ਕੋਈ ਆਈ ਨਹੀਂ ਹਜੇ, ਸਿਰਫ ਉਹਨਾਂ ਦੀ ਇੱਕ ਗੱਡੀ ਆਈ ਆ, ਉਹ ਕਹਿ ਰਹੇ ਖਾਲੀ ਕਰ ਦਿਓ।
ਖਾਲੀ ਕਰਕੇ ਕਿੱਥੇ ਜਾ ਰਹੇ ਹੋ?
ਹਾਂਜੀ।
ਖਾਲੀ ਕਰਕੇ ਕਿੱਥੇ ਜਾ ਰਹੇ ਹੋ ਤੁਸੀਂ ਹੁਣ?
ਕਿਤੇ ਨਹੀਂ, ਰੋਡ ਤੇ ਜਾਵਾਂਗੇ ਜੀ, ਕਿੱਥੇ ਜਾਵਾਂਗੇ?
ਤੇ ਕਿਹੜਾ ਏਰੀਆ ਕਿਹੜਾ ਪੈ ਜਾਂਦਾ ਪ੍ਰੋਪਰ?
ਇਹ ਵਾਰਡ ਨੰਬਰ ਬਾਰਾਂ, ਸੈਲੀ ਰੋਡ, ਜ਼ੋਨ ਪਾਰਕ ਹੋਟਲ ਦੇ ਬੈਕ ਸਾਈਡ।